ਗੁਰਦੁਆਰਾ ਸ਼੍ਰੀ ਤਿਰਵੈਣੀ ਸਾਹਿਬ। ਜਦੋਂ ਗੁਰੂ ਮਹਾਰਾਜ ਜੀ ਨੇ ਆਪਣੇ ਆਨੰਦ ਕਾਰਜ ਸਮੇਂ ਇਸ ਜਗ੍ਹਾ ਤੇ ਸਹੁਰਾ ਪਰਿਵਾਰ ਦੀ ਬੇਨਤੀ ਤੇ lahore ਸ਼ਹਿਰ ਵਸਾਇਆ, ਤਾਂ ਪਹਾੜੀ ਇਲਾਕਾ ਹੋਣ ਕਰਕੇ ਇੱਥੇ ਪਾਣੀ ਦੀ ਬਹੁਤ ਘਾਟ ਸੀ। ਮਹਾਰਾਜ ਜੀ ਨੇ ਸੰਗਤਾਂ ਦੀ ਬੇਨਤੀ ਤੇ ਕਿਰਪਾ ਬਰਛੇ ਦੇ ਨਾਲ ਪੱਥਰ ਤੇ ਤਿੰਨ ਵਾਰ ਬਰਛਾ ਮਾਰ ਕੇ ਪੱਥਰ ਦੇ ਤਿੰਨ ਟੁਕੜੇ ਕਰਕੇ ਜਲ ਦਾ ਚਸ਼ਮਾ ਪ੍ਰਗਟ ਕੀਤਾ ਅਤੇ ਸੰਗਤਾਂ ਨੇ ਜਲ ਪੀ ਕੇ ਆਪਣੇ ਆਪ ਨੂੰ ਤ੍ਰਿਪਤੀ ਕੀਤੀ। ਇਸ ਸਥਾਨ ਤੇ ਉਸ ਸਮੇਂ ਤੋਂ ਹੀ ਗੁਰਦੁਆਰਾ ਤਿਰਵੈਣੀ ਸਾਹਿਬ ਸੁਭਾਇਮਾਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।